ਸ਼੍ਰੀ ਅਕਾਲ ਜੀ, ਸਵਾਗਤ ਆ ਅੱਜ ਦੇ ਬਲੌਗ ਦੇ ਵਿੱਚ। ਸਾਡੀ ਤੇ ਸੇਮ ਰੂਟੀਨ ਚੱਲਣ ਦੀ ਆ। ਇਧਰੋਂ ਕੰਮ ਮੁੱਕ ਗਿਆ ਤੇ ਹੁਣ ਨੱਕੇ ਲਾਤੇ ਆ। ਜਿਹੜੀ ਪੈਲੀ ਸਾਫ਼ ਹੋ ਗਈ ਆ ਸਾਰੀ ਇੱਧਰ। ਹੁਣ ਪਾਣੀ ਪਤਲਾ ਪਤਲਾ ਫੇਰ ਦਿੰਦੇ ਆ। ਝੋਨਾ ਵੇਖੋ ਹੁਣ ਤੁਸੀਂ, ਭਈਆਂ ਨੇ ਮਾੜੇ ਮੋਟੇ ਬੂਟੇ ਬੂਟੇ ਲਾ ਤੇ ਉਹਦੇ ਕਰਕੇ ਸਫਾਈ ਕਰਨੀ ਪੈਂਦੀ ਆ, ਨਹੀਂ ਤੇ ਉੱਦਾਂ ਕੋਈ ਚੱਕਰ ਨਹੀਂ। ਝੋਨਾ ਵੇਖੋ ਵਧੀਆ, ਚੈੱਕ ਕਰੋ। ਮੱਤ ਮਾਰੀ ਗਈ ਆ, ਇੱਕ ਹੀ ਵੱਜ ਇੱਕ ਵੱਜ ਗਿਆ ਵਾ ਤੇ ਹੁਣ ਘਰ ਜਾਣੇ ਆ, ਸਵੇਰੇ ਪੰਜ ਵਜੇ ਦੇ ਆਏ। ਵੀਰ ਝੋਲਾ ਫੜ ਕੇ ਲੈ ਆਇਆ, ਪਾਣੀ ਲਿਆਂਦਾ ਸੀ, ਚਾਹ ਪਾਣੀ। ਚਾਚੇ ਹੋਣੇ ਚੱਲ ਗਏ ਆ ਤੇ ਅਸੀਂ ਹੁਣ ਜਾਣੇ ਨੱਕੇ ਨੁੱਕੇ ਲਾ ਕੇ। ਵੀਰ ਕਹਿੰਦਾ ਤੂੰ ਨੱਕਾ ਲਾ ਲਾ ਤੇ ਮੈਂ ਝੋਲਾ ਫੜ ਲਿਆਉਣਾ ਚਾਹ ਪਾਣੀ ਦਾ, ਜਿਹ 'ਚ ਸਮਾਨ ਹੀ। ਹੁਣ ਜਾਣੇ ਆ ਘਰ, ਘਰ ਜਾ ਕੇ ਨਹਾ ਧੋ ਕੇ ਹੁਣ।
ਤੇ ਜੰਗਲਾਂ ਵਾਲੀ ਤੇ ਇੱਥੇ ਆਉਣ ਦਾ ਕਾਰਨ ਇਹ ਸੀ ਕਿ ਸਾਡੀ ਮੋਟਰ ਦੀ ਸੜ ਗਈ ਸੀ ਤਾਰ, ਇਹ ਕਰਕੇ ਆਪਾਂ ਹੁਣ ਤਾਰ ਲਵਾਉਣ ਲੱਗੇ ਹਾਂ। ਆ ਇੱਥੋਂ ਟਰਾਂਸਫਾਰਮ ਕੱਟਾਂਗੇ ਤੇ ਫਿਰ ਬਿਜਲੀ ਵਾਲੇ ਆਣ ਕੇ ਤਾਰ ਲਾਉਣਗੇ। ਆਪਾਂ ਖਲੋਤੇ ਹਾਂ ਉਹਨਾਂ ਤੱਕ ਟਰਾਂਸਫਾਰਮ ਦੇ ਲਾਗੇ ਤੇ ਆਉਂਦੇ ਬਿਜਲੀ ਵਾਲੇ, ਫਿਰ ਤੁਹਾਨੂੰ ਉਹ ਵੀ ਵਿਖਾਉਂਦੇ ਆ ਵੀਡੀਓ।
ਆਪਾਂ ਕੇਬਲ ਤਾਰ ਲੈ ਕੇ ਚੱਲਦੇ ਆ ਉਹਨਾਂ ਤੱਕ ਮੋਟਰ ਤੇ, ਹੁਣ ਤੱਕ ਬਿਜਲੀ ਵਾਲੇ ਆ ਜਾਂਦੇ ਆ। ਬਿਜਲੀ ਵਾਲੇ ਵੀ ਆ ਗਏ ਨੇ ਤੇ ਚੱਲੇ ਆ ਉਹ ਵੀ ਚਾਹੇ ਤੁਰ ਕੇ ਮੋਟਰ ਤੇ ਤੇ ਉੱਥੇ ਜਾ।
ਸਾਡੇ ਭਰਾ ਨੇ ਕੱਟਤਾ ਟਰਾਂਸਫਾਰਮ ਦਾ ਸੁੱਚ ਤੇ ਬਿਜਲੀ ਵਾਲੇ ਚੜੇ ਆ ਵਲੇ ਤੇ। ਪੁਰਾਣੀ ਤਾਰ ਲਾ ਕੇ ਸੜੀ ਤੇ ਨਵੀਂ ਕੇਬਲ ਪਾਉਣਗੇ, ਫੇਰ ਚਲਾਵਾਂਗੇ ਮੋਟਰਾਂ ਤੇ ਛੱਡਾਂਗੇ ਝੋਨਿਆਂ ਨੂੰ ਪਾਣੀ।
ਇਹ ਸੀ ਸਾਡਾ ਅੱਜ ਦਾ ਮਿੰਨੀ ਬਲੌਗ। ਜੇ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।